ਆਪਣੇ ਫਰਜ਼ੀ ਮੰਗੇਤਰ ਦੀ ਜਗ੍ਹਾ ਕਿਸੇ ਹੋਰ ਲੜਕੀ ਨਾਲ ਕੋਰਟ ਮੈਰਿਜ ਕਰਵਾਉਣ ਵਾਲੇ ਵਿਅਕਤੀ ਅਤੇ ਉਸ ਦੇ ਸਾਥੀਆਂ ਖਿਲਾਫ ਮਾਮਲਾ ਦਰਜ ਹੋਣ ਤੋਂ ਬਾਅਦ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਖੰਨਾ ਵਾਸੀ ਬਹਾਦਰ ਸਿੰਘ ਨੇ ਦੱਸਿਆ ਕਿ ਉਸਨੇ ਆਪਣੀ ਲੜਕੀ ਦਲਜੀਤ ਕੌਰ ਦਾ ਰਿਸ਼ਤਾ ਸਮਰਾਲਾ ਦੇ ਹਰਦੀਪ ਸਿੰਘ ਨਾਲ ਤੈਅ ਕੀਤਾ ਸੀ। ਦੋਵਾਂ ਦੀ ਮੰਗਣੀ ਵੀ ਹੋ ਗਈ। ਬੇਟੀ ਦਾ ਇੰਗਲੈਂਡ ਦਾ ਵੀਜ਼ਾ ਲੱਗ ਗਿਆ ਸੀ ਤੇ ਵਿਦੇਸ਼ ਜਾਣਾ ਸੀ, ਪਰ ਵਿਆਹ ਤੋਂ ਪਹਿਲਾਂ ਹਰਦੀਪ ਸਿੰਘ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਲੜਕੀ ਦੇ ਦਸਤਾਵੇਜ਼ ਲੈ ਲਏ ਅਤੇ ਬਾਅਦ ਵਿੱਚ ਆਪਣੀ ਲੜਕੀ ਦੇ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਕਿਸੇ ਹੋਰ ਲੜਕੀ ਦਾ ਪ੍ਰਬੰਧ ਕਰਕੇ ਰਾਜਪੁਰਾ ਤਹਿਸੀਲ ਤੋਂ ਕੋਰਟ ਮੈਰਿਜ ਕਰਵਾ ਦਿੱਤੀ। ਇਸ ਸੰਬੰਧੀ ਜਦੋਂ ਉਸ ਨੂੰ ਪਤਾ ਲੱਗਾ ਤਾਂ ਉਸਨੇ ਥਾਣਾ ਰਾਜਪੁਰਾ ਵਿਖੇ ਹਰਦੀਪ ਸਿੰਘ ਤੇ ਹੋਰਨਾਂ ਖਿਲਾਫ ਕੇਸ ਦਰਜ ਕਰਾਤਾ। ਬਹਾਦਰ ਸਿੰਘ ਨੇ ਮੰਗ ਕੀਤੀ ਹੈ ਕਿ ਪੁਲਿਸ ਉਹਨਾਂ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰੇ ਜਿਨ੍ਹਾਂ ਨੇ ਹਰਦੀਪ ਸਿੰਘ ਅਤੇ ਉਸ ਦੇ ਪਰਿਵਾਰ ਦੀ ਉਸ ਦੇ ਲੜਕੇ ਦੇ ਜਾਲੀ ਮੈਰਿਜ ਸਰਟੀਫਿਕੇਟ ਬਣਵਾਉਣ ਵਿੱਚ ਮਦਦ ਕੀਤੀ ਸੀ, ਕਿਉਂਕਿ ਉਹ ਵੀ ਬਰਾਬਰ ਦੇ ਦੋਸ਼ੀ ਹਨ।
ਨਾਂ ਕੀ ਹੈ ਜੀ ਆਪਣਾ?
ਬਹਾਦਰ ਸਿੰਘ ਹੈ ਜੀ, ਬਹਾਦਰ ਸਿੰਘ ਰਾਏਪੁਰ, ਤਹਿਸੀਲ ਖੰਨਾ।
ਕੀ ਹੋਇਆ ਤੁਹਾਡੇ ਨਾਲ?
ਮੇਰੀ ਨਾ ਜੀ ਬੇਟੀ ਦੇ ਔਰ ਮੇਰੇ ਦਸਤਾਵੇਜ਼ ਜਾਲੀ ਦ- ਦ- ਆਪਣੇ ਦਸਤਾਵੇਜ਼ ਵਰਤ ਕੇ ਹਰਦੀਪ ਸਿੰਘ ਟਾਲਾਂ ਦਾ, ਸਮਰਾਲੇ ਦਾ, ਉਹਨੇ ਜਾਲੀ ਕੋਰਟ ਮੈਰਿਜ ਕੁੜੀ ਹੋਰ ਖੜੀ ਕਰੇ ਕਰਾ ਲਈ ਮੇਰੀ ਬੇਟੀ ਦੇ ਨਾਂ ਦੀ। ਦਸਤਾਵੇਜ਼ ਸਾਡੇ ਨੇ, ਕੁੜੀ ਕੋਈ ਹੋਰ ਆ, ਬਿਨਾਂ ਵਿਆਹ ਤੋਂ।
ਜਿਹਦੇ ਨਾਲ ਸੰਪਰਕ ਹੋਇਆ ਸੀ?
ਸਾਡਾ ਸੰਪਰਕ ਪਹਿਲਾਂ ਹੋਇਆ ਸੀ ਜੀ, ਮੰਗਣਾ ਹੋਇਆ ਸੀ, ਸਾਡਾ ਵਿਆਹ ਹੋਣਾ ਸੀ, ਪਰ ਉਹਨਾਂ ਨੇ ਮੇਰੇ ਤੋਂ ਮੰਗਣ ਵਾਲੇ ਦਿਨ ਡਾਕੂਮੈਂਟ ਲੈ ਕੇ ਮੁੜ ਕੇ ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰੀ। ਜਾਲੀ ਆਪਣੇ ਇੱਧਰ ਫਿਰ ਕੇ ਉਹਨੇ ਜਾਲੀ ਡਾਕਟਰ ਆਧਾਰ ਕਾਰਡ ਤਿਆਰ ਕਰਕੇ ਰਾਜਪੁਰੇ ਸੈਦ ਖੇੜੀ ਦੇ ਤੇ ਜਾਲੀ ਕੋਰਟ ਮੈਰਿਜ ਤਹਿਸੀਲ ਰਾਜਪੁਰੇ 'ਚ ਕਰਾਈ ਆ। ਉਹ 'ਚ ਜਾਲੀ ਕੁੜੀ ਆ, ਜਾਲੀ ਉਹ ਕੁੜੀ ਦਾ ਪਿਓ ਆ, ਜਾਲੀ ਉਹ ਗਵਾਹ ਬਣੇ ਹੋਏ ਨੇ। ਠੀਕ ਹੈ। ਤੇ ਪਿਓ ਪੁੱਤ ਅਸਲੀ ਖੜੇ ਨੇ, ਪਰ ਇਹਨਾਂ ਦਾ ਡ- ਜਿਹੜਾ ਐਡਰੈਸ ਆ ਉਹ ਜਾਲੀ ਆ।
ਇਹਨਾਂ ਦੇ ਖਿਲਾਫ ਕੋਈ ਐਕਸ਼ਨ ਹੋਇਆ?
ਐਕਸ਼ਨ ਇਹਨਾਂ ਦੇ ਖਿਲਾਫ ਜੀ ਐਫ I R ਦਰਜ ਹੋਈ ਤਾਂ ਹੈ ਆਪਣੇ ਸਿਟੀ ਥਾਣਾ ਰਾਜਪੁਰਾ, ਕਸਤੂਰਬਾ ਚੌਂਕੀ ਦਾ ਐਸ ਨਿਸ਼ਾਨ ਸਿੰਘ ਕੋਲੇ ਆਈਓ ਨੇ ਉਹ, ਪਰ ਕਾਰਵਾਈ ਕੋਈ ਨਹੀਂ ਕਿ ਦੋ ਦੋ ਬੰਦੇ ਪਿੱਛੇ ਜ਼ਮਾਨਤ ਲੈ ਚੁੱਕੇ ਨੇ ਮਾਨਯੋਗ ਹਾਈ ਕੋਰਟ ਤੋਂ, ਪਰ ਚਾਰ ਬੰਦੇ ਹਜੇ ਇਹਨਾਂ ਨੂੰ ਕੋਈ ਨਾ ਗ੍ਰਿਫਤਾਰੀ ਆ, ਨਾ ਕੋਈ ਇਹਨਾਂ ਤੇ ਹੋਰ ਕਾਰਵਾਈ ਆ, ਨਾ ਤਫਤੀਸ਼ ਕਰਕੇ ਅੱਗੇ ਜਿਹੜੇ ਬੰਦੇ ਹੋਰ ਇਨਵੋਲਵ ਨੇ, ਜਿਵੇਂ ਵਿੱਚੋਂ ਦੱਸ- ਆਪ ਦੱਸ ਰਹੇ ਨੇ ਵੀ ਸਾਡਾ ਇੱਥੇ ਰਾਜਪੁਰੇ ਦਾ ਏਜੰਟ ਆ ਕੋਈ ਪ੍ਰਸ਼ਾਂਤ ਕੁਮਾਰ, ਉਹਨੇ ਕਰਾਇਆ ਤੇ ਦਫ਼ਤਰ ਵਾਲੇ ਬੰਦਿਆਂ ਨਾਲ ਮਿਲੀ ਭੁਗਤ।
ਕਾਰਵਾਈ ਨਾ ਹੋਣ ਕਰਕੇ ਕੋਈ ਦਿੱਕਤਾਂ ਸਾਹਮਣਾ ਕਰਨਾ ਪਿਆ?
ਹਾਂਜੀ ਹਾਂਜੀ, ਕਾਰਵਾਈ ਨਾ ਹੋਣ ਕਰਕੇ ਅਸੀਂ ਇਹ ਕਦਮ ਚੱਕਦੇ ਫਿਰਦੇ ਹਾਂ ਜੀ, ਭੱਜੇ ਫਿਰਦੇ ਹਾਂ ਅਸੀਂ, ਕਿਉਂਕਿ ਅਫਸਰ ਨੂੰ ਮਿਲੇ ਆ ਪਰ ਕੋਈ ਸੁਣਵਾਈ ਨਹੀਂ ਹੋ ਰਹੀ, ਕਿਸੇ ਦੀ ਗ੍ਰਿਫਤਾਰੀ ਨਹੀਂ ਹੋ ਰਹੀ, ਨਾ ਕੋਈ ਅੱਗੇ ਤਫਤੀਸ਼ ਹੋ।
ਦਿੱਕਤ ਆ ਰਹੀ ਹੈ?
ਸਾਨੂੰ ਮੇਨ ਦਿੱਕਤ ਇਹ ਦੇਖੋ ਜੀ, ਇੱਕ ਤਾਂ ਸਾਡਾ ਮੇਰੀ ਬੇਟੀ ਦਾ ਬਿਨਾਂ ਵਿਆਹ ਹੋਏ ਤੋਂ ਕੋਰਟ ਮੈਰਿਜ ਦਾ ਸਰਟੀਫਿਕੇਟ ਬਣ ਗਿਆ। ਮੈਂ ਆਪਣੀ ਬੇਟੀ ਨੂੰ ਅੱਗੇ ਵਿਆਹ ਨਹੀਂ ਕਰ ਸਕਦਾ ਜਿੰਨ ਚਿਰ ਉਹ ਕੋਰਟ ਮੈਰਿਜ ਨਹੀਂ ਕਲੀਅਰ ਹੁੰਦੀ। ਤੇ ਬਾਕੀ ਜਿਹੜੇ ਬੰਦੇ ਇਹ ਜਿਹੜਾ ਧੋਖਾਧੜੀ ਕਰ ਰਹੇ ਨੇ, ਇਹਨਾਂ ਨੂੰ ਮੇਰਾ ਮਕਸਦ ਹੈ ਵੀ ਇਹਨਾਂ ਨੂੰ ਮਾੜੀ ਮੋਟੀ ਸਜ਼ਾ ਮਿਲਣੀ ਚਾਹੀਦੀ ਆ ਵੀ ਅੱਗੇ ਕਿਸੇ ਹੋਰ ਦੀ ਧੀ ਭੈਣ ਨਾਲ ਨਾ ਕਰਨ ਇਹ, ਠੀਕ ਨਹੀਂ? ਆਹ ਮਕਸਦ ਆ ਮੇਰਾ ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜਿਨ੍ਹਾਂ ਨੇ ਗਲਤ ਕਰਿਆ ਔਰ ਜਿਨ੍ਹਾਂ ਨੇ ਨਾਲ ਮਿਲ ਕੇ ਕਰਾਇਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਾਲੀ ਜਾਂਦਾ ਕਿ ਪਰਚਾ ਦਰਜ ਹੋ ਗਿਆ ਤੇ ਕਾਰਵਾਈ ਕੋਈ ਨਹੀਂ।
ਮੈਂ ਆਪ ਹੈਰਾਨ ਹਾਂ ਜੀ, ਮੇਰੇ ਰਿਸ਼ਤੇਦਾਰ ਨੇ, ਮੈਂ ਇਹਨਾਂ ਦੇ ਨਾਲ ਜਾ ਕੇ ਅ, ਅਧਿਕਾਰੀਆਂ ਨੂੰ ਮਿਲਿਆ। ਪਹਿਲਾਂ ਤਾਂ ਬੜੀ ਮੁਸ਼ਕਲ ਨਾਲ ਪਰਚਾ ਦਰਜ ਕਰਵਾਇਆ, ਉਸ ਤੋਂ ਬਾਅਦ ਆਈਓ ਜਿਹੜਾ ਹੈ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ, ਸਗੋਂ ਉਹਨਾਂ ਦੀ ਜ਼ਮਾਨਤ ਅ, ਹੋਈ ਜਿਹੜੀ ਉਹਦੇ ਵਿੱਚ ਵੀ ਸਹਾਇਤਾ ਕੀਤੀ ਉਹਨਾਂ ਨੇ, ਸਾਨੂੰ ਇਨਫਾਰਮ ਨਹੀਂ ਕੀਤਾ। ਸਾਡੀ ਡਿਮਾਂਡ ਹੈ ਕਿ ਵੀ ਇਹ ਅਮ, ਸ਼ਰੇਆਮ ਮਨੁੱਖੀ ਅਧਿਕਾਰਾਂ ਦਾ ਘਾਣ ਆ ਤੇ ਇੰਟਰਨੈਸ਼ਨਲ ਲੈਵਲ ਦਾ ਕ੍ਰਾਈਮ ਹੈਗਾ ਇਹ। ਤੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਅਜਿਹੇ ਲੋਕ ਰਹਿਣਗੇ ਤਾਂ ਇਹ ਸਮਾਜ ਨੂੰ ਬੜਾ ਅ, ਤੰਗ ਪਰੇਸ਼ਾਨ ਤੇ ਉਹਨਾਂ ਨਾਲ ਠੱਗੀ ਠੋਰੀ ਕਰਦੇ ਰਹਿਣਗੇ। ਸੋ ਮੈਟਰ ਹੈ ਕਿ ਵੀ ਸਾਡੀ ਅ, ਬੇਨਤੀ ਰਿਕੁਐਸਟ ਹੈ ਕਿ ਵੀ ਇਸ ਮੈਟਰ ਨੂੰ ਹਾਈ ਲੈਵਲ ਕਰਕੇ ਉਹਨਾਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਵੇ ਅਤੇ ਅ, ਬਾਕੀ ਸਮਾਜ ਨੂੰ ਬਚਾਇਆ ਜਾਵੇ ਇਹਨਾਂ ਦੀ ਠੱਗੀ ਤੋਂ, ਅਤੇ ਇਸ ਕੁੜੀ ਦਾ ਜੋ ਮੈਰਿਜ ਸਰਟੀਫਿਕੇਟ ਬਣਾਇਆ ਜਾਲੀ ਉਹਨੂੰ ਕੈਂਸਲ ਕਰਕੇ ਉਹਨੂੰ ਫ੍ਰੀ ਕੀਤਾ ਜਾਵੇ। ਤੇ ਸਾਡੀ ਡਿਮਾਂਡ ਹੈ ਕਿ ਵੀ ਇਹ ਨਿਸ਼ਾਨ ਸਿੰਘ ਤੋਂ ਜਿਹੜੀ ਹੈ ਤਫਤੀਸ਼ ਲੈ ਕੇ ਸੀਆਈਏ ਸਟਾਫ ਪਟਿਆਲਾ ਨੂੰ ਦਿੱਤੀ ਜਾਵੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਿੰਦਰ ਸਿੰਘ ਉਰਫ ਜਥੇਦਾਰ ਤਰਲੋਕ ਸਿੰਘ, ਫਤਿਹਗੜ੍ਹ ਸਾਹਿਬ, ਫਤਿਹ ਸਿੰਘ ਕੇ ਜਥੇ ਸਿੰਘ ਮਿਸ਼ਨ ਦੇ ਸੇਵਾਦਾਰ, Crime Control and Reform Organisation All India team ਤੋਂ ਟੀਮ ਆਫੀਸਰ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਜੋ ਇਹ ਕੇਸ ਆ, ਸਾਡੀ ਨੌਲੇਜ ਦੇ ਵਿੱਚ ਮਾਨਯੋਗ ਇੰਸਪੈਕਟਰ ਰਿਟਾਇਰਡ ਪੰਜਾਬ ਪੁਲਿਸ ਜਸਵੀਰ ਸਿੰਘ ਜੀ ਨੇ ਸਾਡੇ ਧਿਆਨ 'ਚ ਲਿਆਂਦਾ, ਤਾਂ ਇਹ ਬਹੁਤ ਵੱਡਾ ਕ੍ਰਾਈਮ ਹੈ। ਇਸ ਦੇ ਉੱਤੇ ਜਿਨ੍ਹਾਂ ਵੀ ਆਫੀਸਰ ਸਾਹਿਬਾਨ ਨੇ ਅਣਗਹਿਲੀ ਕੀਤੀ ਹੈ, ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇ। ਉਪਰੰਤ ਜਿਹੜਾ ਇਹ ਕੇਸ ਹੈ, ਇਹਨੂੰ ਬੜੇ ਹੀ ਸੁਚੱਜੇ ਢੰਗ ਦੇ ਨਾਲ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਨੂੰ ਆਪਣੇ ਆਪ ਹੈਂਡਲ ਕਰਕੇ ਸੀਆਈਏ ਸਟਾਫ ਪਟਿਆਲਾ ਨੂੰ ਦੇਣਾ ਚਾਹੀਦਾ ਹੈ, ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਅੱਗੇ ਬੱਚੀ ਦਾ ਆਉਣ ਵਾਲਾ ਜਿਹੜਾ ਭਵਿੱਖ ਹੈ, ਉਹਨੂੰ ਇਹਨਾਂ ਕਾਗਜ਼ੀ ਕਾਰਵਾਈਆਂ ਦੀ ਜਿਹੜੀ ਦੁਰਵਰਤੋਂ ਹੋਈ ਆ, ਉਹ ਤੋਂ ਆਜ਼ਾਦ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।